ਸਤਵਿੰਦਰ ਕੌਰ ਬਰਾੜ ਦੀ ਕਹਾਣੀ ਯੂ ਟਰਨ ਲੈਂਦੀ ਜ਼ਿੰਦਗੀ। ਅੱਜ ਉਮਰ ਦੇ ਅਖੀਰੀ ਪੜਾਅ ਤੇ ਆ ਕੇ ਆਪਣੇ ਪੁੱਤਾਂ ਪੋਤਿਆਂ, ਨੂੰਹਾਂ ਧੀਆਂ ਤੇ ਘਰ 'ਚ ਸਰਪੰਚੀ ਹੋਣ ਕਾਰਨ ਲੋਕਾਂ ਦੇ ਮਸਲਿਆਂ ਵਿੱਚ ਉਲਝੀ ਜਾਂ ਕਹਿ ਲਓ ਪਰਚੀ, ਮੈਂ ਆਪਣੇ ਆਪ ਨੂੰ ਕਿਸੇ ਦੀ ਨੂੰਹ ਧੀ ਨਾਲੋਂ ਘੱਟ ਨਹੀਂ ਸਮਝਦੀ। ਸਮਝਾਂ ਵੀ ਕਿਉਂ ਨਾ, ਰੱਬ ਨੇ ਜਦ ਮੇਰੇ ਕੋਲੋਂ ਲੁਕੋਇਆ ਹੀ ਕੁਝ ਨਹੀਂ। ਕੀ ਨਹੀਂ ਦਿੱਤਾ ਰੱਬ ਨੇ ਮੈਨੂੰ? ਹੀਰਿਆਂ ਵਰਗੇ ਦੋ ਪੁੱਤਰ, ਪੂਰੀ ਠੁੱਕ ਵਾਲਾ ਸਰਦਾਰ ਕਹਾਉਂਦਾ, ਨੱਬੇ ਕਮਾਂ ਦਾ ਮਾਲਕ ਘਰ ਵਾਲਾ, ਤਿੰਨ ਟਰੈਕਟਰ, ਇੱਕ ਕੰਬਾਈਨ, ਪੰਜ ਸੀਰੀ, ਦਸ ਲਵੇਰੇ, ਤਿੰਨ ਕੰਮ ਕਰਨ ਵਾਲੀਆਂ, ਗੋਹੇ ਕੂੜੇ ਵਾਲੀ ਅੱਡ, ਝਾੜੂ ਪੋਚੇ ਵਾਲੀ ਅੱਡ ਤੇ ਰੋਟੀ ਟੁੱਕ ਵਾਲੀ ਅੱਡ। ਉੱਚੇ ਖਾਨਦਾਨ ਦੀ ਸੌ ਕਮਾਂ ਵਾਲੇ ਪਿਓ ਦੀ ਧੀ ਮੇਰੀ ਨੂੰਹ, ਜਿਸ ਨੇ ਆਉਂਦਿਆਂ ਹੀ ਦੋ ਪੋਤਿਆਂ ਤੇ ਇੱਕ ਪੋਤੀ ਨਾਲ ਘਰ ਰੁਸ਼ਨਾ ਦਿੱਤਾ। ਸਾਰਾ ਦਿਨ ਨੂੰਹ ਸੱਸ ਵਿਹਲੀਆਂ, ਛੋਟਾ ਮੁੰਡਾ ਅਜੇ ਕੁਆਰਾ। ਇੱਕ ਦੋ ਵਾਰੀਆਂ ਨੂੰ ਛੱਡ ਕੇ ਦਾਦੇ ਪੜਦਾਦਿਓਂ ਸਰਪੰਚੀ ਘਰ 'ਚ ਹੀ ਚੱਲੀ ਆਉਂਦੀ ਹੈ। ਬਰਾਬਰ ਦੀ ਟੱਕਰ ਵਾਲੇ ਸ਼ਰੀਕ ਇੱਕ ਦੋ ਹੀ ਹਨ ਪੂਰੇ ਪਿੰਡ ਵਿੱਚ, ਬਾਕੀ ਸਭ ਜੱਟ ਚਾਰ ਚਾਰ ਕਿੱਲਿਆਂ ਵਾਲੇ ਅੜੇ ਥੋੜੇ ਸਰਪੰਚ ਸਾਹਿਬ ਅੱਗੇ ਹੱਥ ਅੱਡੀ ਰੱਖਦੇ, ਪਰ ਲੋੜ ਪੈਣ ਤੇ ਜਾਨ ਵਾਰਨ ਤੱਕ ਵੀ ਜਾਂਦੇ। ਸਾਡੇ ਕਾਣੇ 'ਚ ਹੁੰਦੇ ਸੀ। ਸਾਨੂੰ ਵੀ ਅਜਿਹੇ ਬੰਦਿਆਂ ਦੀ ਹਰ ਵਕਤ ਲੋੜ ਰਹਿੰਦੀ। ਪਿੰਡ ਵਿੱਚ ਸੌ ਦੁਸ਼ਮਣ ਮਿੱਤਰ ਹੁੰਦੇ ਹਨ। ਹੁਣ ਤਾਂ ਸਰਪੰਚ ਸਾਹਿਬ ਨੂੰ ਗੁਜ਼ਰਿਆਂ ਵੀ ਡੇਢ ਦਹਾਕਾ ਹੋ ਚੱਲਿਆ। ਸਰਪੰਚੀ ਹੁਣ ਮੇਰੇ ਵੱਡੇ ਪੁੱਤ ਕੋਲ ਹੈ। ਸਰਪੰਚੀ ਹੋਣ ਕਾਰਨ ਘਰ ਵਿੱਚ ਲੋਕਾਂ ਦਾ ਆਉਣਾ ਜਾਣਾ ਲੱਗਾ ਹੀ ਰਹਿੰਦਾ ਹੈ। ਨੂੰਹ ਆਪਣੇ ਬੰਦ ਏਸੀ ਕਮਰੇ ਵਿੱਚ ਫੋਨ ਤੇ ਸਹੇਲੀਆਂ ਨਾਲ ਜਾਂ ਮਾਪਿਆਂ ਨਾਲ ਗੱਲੀਂ ਲੱਗੀ ਰਹਿੰਦੀ ਹੈ। ਬੱਚੇ ਛੋਟੇ ਹੋਣ ਕਾਰਨ ਆਪਣੀਆਂ ਵੀਡੀਓ ਗੇਮਾਂ ਵਿੱਚ ਲੱਗੇ ਰਹਿੰਦੇ ਹਨ। ਪੁੱਤ ਤਾਂ ਸਰਪੰਚ ਹੋਣ ਕਾਰਨ ਬਹੁਤ ਹੀ ਰੁੱਝਿਆ ਹੋਇਆ। ਇੱਕ ਮੈਂ ਹੀ ਹਾਂ ਘਰ ਵਿੱਚ ਸਾਰਾ ਦਿਨ ਵਿਹਲੀ, ਬਸ ਪਾਠ ਕਰ ਲਿਆ, ਅੱਗਾ ਸਵਾਰ ਲਿਆ, ਮਾਲਾ ਫੇਰ ਲਈ ਜਾਂ ਆਏ ਗਏ ਨਾਲ ਗੱਲੀਂ ਲੱਗ ਜਾਂਦੀ। ਰਾਣੀਆਂ ਵਾਂਗ ਦਿਨ ਵਧੀਆ ਲੰਘ ਰਹੇ ਹਨ। ਪਿਛਾਂਹ ਤਾਂ ਕਦੇ ਝਾਕੀ ਹੀ ਨਹੀਂ। ਬਸ ਇੱਕ ਡਰ ਜਿਹਾ ਲੱਗਦਾ ਹੈ ਪਿਛਾਂਹ ਝਾਕਣ ਤੋਂ। ਹੁਣ ਤਾਂ ਧੁੰਦਲੀਆਂ ਜਿਹੀਆਂ ਯਾਦਾਂ ਹੀ ਬਚੀਆਂ ਹਨ, ਜਿਨ੍ਹਾਂ ਨੂੰ ਯਾਦ ਕਰਨ ਤੋਂ ਵੀ ਤ੍ਰਹਿੰਦੀ ਹਾਂ। ਪਤਾ ਹੈ ਜਿੰਨਾ ਯਾਦ ਕਰਾਂਗੀ ਆਪ ਹੀ ਔਖੀ ਹੋਵਾਂਗੀ। ਕੁਝ ਹੱਥ ਪੱਲੇ ਤਾਂ ਹੁਣ ਆਉਣੋਂ ਰਿਹਾ। ਹੁਣ ਤਾਂ ਮੈਂ ਆਪਣੇ ਭਰੇ ਪੁਕੰਨੇ ਪਰਿਵਾਰ ਵਿੱਚ ਪਰਚੀ ਹੋਈ ਹਾਂ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਕਿਤੇ ਨਾ ਕਿਤੇ ਖਾਲੀਪਣ ਰੜਕੀ ਜਾਂਦਾ ਹੈ। ਕਦੇ ਕਦੇ ਜਦ ਜ਼ਿਆਦਾ ਹੀ ਖਾਲੀਪਨ ਮਹਿਸੂਸ ਹੁੰਦਾ, ਬੈਠੀ ਬੈਠੀ ਪਤਾ ਨਹੀਂ ਕਿਤੇ ਦੀ ਕਿਤੇ ਪਹੁੰਚ ਜਾਂਦੀ ਹਾਂ। ਸੋਚਦੀ ਹਾਂ ਇਹੋ ਜਿਹਾ ਸੰਸਾਰ ਤਾਂ ਮੈਂ ਕਦੇ ਚਿਤਵਿਆ ਹੀ ਨਹੀਂ ਸੀ। ਉਹ ਜ਼ਿੰਦਗੀ ਚੱਲਦੀ ਰਹਿੰਦੀ ਤਾਂ ਅੱਜ ਜ਼ਿੰਦਗੀ ਦੇ ਰੰਗ ਵੱਖਰੇ ਹੀ ਹੋਣੇ ਸੀ। ਯਾਦ ਆਉਂਦਾ ਹੈ ਆਪਣਾ ਬਚਪਨ, ਜਿਸ ਵਿੱਚ ਮੈਂ ਸੀ ਤੇ ਬਸ ਮੇਰੇ ਮੰਮੀ ਡੈਡੀ।
ਜਿਨ੍ਹਾਂ ਦੀ ਸਾਰੀ ਜ਼ਿੰਦਗੀ ਹੀ ਬਸ ਮੇਰੇ ਦੁਆਲੇ ਸੀ। ਮੈਂ ਹੱਸਦੀ ਸੀ ਤਾਂ ਉਹ ਜਿਉਂਦੇ ਸਨ। ਆਪਣੀਆਂ ਡਿਊਟੀਆਂ ਤੋਂ ਆ ਬਾਕੀ ਸਾਰਾ ਸਮਾਂ ਮੇਰੇ ਵਾਸਤੇ, ਹੋਰ ਕਿਤੇ ਨਾ ਆਉਣਾ ਨਾ ਜਾਣਾ। ਯਤੀਮ ਡੈਡੀ ਦਾ ਤਾਂ ਚਲੋ ਕੋਈ ਰਿਸ਼ਤੇਦਾਰ ਹੈ ਹੀ ਨਹੀਂ ਸੀ। ਮੰਮੀ ਦੇ ਤਾਂ ਸਾਰੇ ਰਿਸ਼ਤੇ ਨਾਤੇ ਸਨ, ਪਰ ਉਸ ਜ਼ਮਾਨੇ ਵਿੱਚ ਮੰਮੀ ਵੱਲੋਂ ਚੁੱਕਿਆ ਇਨਕਲਾਬੀ ਕਦਮ ਉਸ ਨੂੰ ਵੀ ਯਤੀਮ ਬਣਾ ਗਿਆ। ਇਕੱਠੇ ਸਾਹਿਤਕ ਕਿਤਾਬਾਂ ਪੜ੍ਹਦਿਆਂ, ਪੜ੍ਹੀਆਂ ਕਿਤਾਬਾਂ ਉੱਪਰ ਬਹਿਸ ਕਰਦਿਆਂ ਪਤਾ ਹੀ ਨਹੀਂ ਚੱਲਿਆ ਕਦ ਮੰਮੀ ਡੈਡੀ ਦੇ ਵਿਚਾਰ ਰਲੇ, ਕਦ ਦਿਲ ਮਿਲੇ ਤੇ ਕਦ ਜ਼ਿੰਦਗੀ 'ਚ ਇਕੱਠੇ ਚੱਲਣ ਦਾ ਫੈਸਲਾ ਹੋ ਗਿਆ। ਮੰਮੀ ਅੱਸੀ ਕਿੱਲਿਆਂ ਵਾਲੇ ਸਰਦਾਰਾਂ ਦੀ ਧੀ ਤੇ ਡੈਡੀ ਡੈਡੀ ਤੇ ਤਾਂ ਅੱਗੇ ਪਿੱਛੇ ਦਾ ਕੁਝ ਪਤਾ ਨਾ ਪਤਾ ਨਹੀਂ ਕਿੰਨਾ ਹੋ ਹੱਲਾ ਮੱਚਿਆ ਹੋਵੇਗਾ ਉਸ ਵਕਤ। ਮੈਂ ਮੰਮੀ ਡੈਡੀ ਨੂੰ ਸਭ ਰਿਸ਼ਤਿਆਂ ਤੋਂ ਦੂਰ ਹੀ ਵੇਖਿਆ। ਮੰਮੀ ਉਦਾਸ ਜ਼ਰੂਰ ਹੁੰਦੀ, ਪਰ ਆਪਣੇ ਫੈਸਲੇ ਤੇ ਕਦੇ ਪਛਤਾਈ ਨਹੀਂ। ਡੈਡੀ ਨੇ ਵੀ ਪੂਰਾ ਸਾਥ ਦਿੱਤਾ ਮੰਮੀ ਦਾ। ਦੋਨਾਂ ਨੂੰ ਕਿਤਾਬਾਂ ਪੜ੍ਹਦੇ, ਪੜ੍ਹੀਆਂ ਕਿਤਾਬਾਂ ਤੇ ਬਹਿਸ ਕਰਦੇ, ਲੇਖਕਾਂ ਦੀ ਆਲੋਚਨਾ ਕਰਦੇ, ਨਾਟਕ ਵੇਖਣ ਜਾਂਦੇ ਦੇਖ ਲੱਗਦਾ ਹੀ ਨਹੀਂ ਸੀ ਕਿ ਉਹਨਾਂ ਦੀ ਕੋਈ ਖੁਸ਼ੀ ਪੂਰੀ ਨਾ ਹੋ ਰਹੀ ਹੋਵੇ। ਵਿਹਲੇ ਹੁੰਦੇ ਤਾਂ ਦੋਨੋਂ ਮੇਰੇ ਦੁਆਲੇ ਹੋ ਜਾਂਦੇ। ਹਰ ਸਾਲ ਛੁੱਟੀਆਂ ਵਿੱਚ ਘੁੰਮਣ ਚਲੇ ਜਾਂਦੇ। ਨਾਨਕੇ ਦਾਦਕੇ ਤਾਂ ਮੇਰੇ ਹੈ ਹੀ ਨਹੀਂ ਸਨ, ਇਸ ਲਈ ਹਰ ਸਾਲ ਛੁੱਟੀਆਂ ਪਹਾੜਾਂ ਤੇ ਹੀ ਗੁਜ਼ਾਰਦੇ। ਛੋਟੇ ਜਿਹੇ ਪਿਆਰ ਭਕੰਨੇ ਘਰ ਵਿੱਚ ਜਿੱਥੇ ਸਿਰਫ ਅਸੀਂ ਤਿੰਨੇ ਹੀ ਹੁੰਦੇ, ਸਿਆਲੂ ਠੰਡੀਆਂ ਰਾਤਾਂ 'ਚ ਕਹਾਣੀਆਂ ਸੁਣਦਿਆਂ ਪਤਾ ਹੀ ਨਾ ਲੱਗਦਾ ਕਦ ਪਰੀਆਂ ਦੇ ਦੇਸ਼ ਪਹੁੰਚ ਜਾਂਦੀ। ਡੈਡੀ ਦੇ ਕਹਿਣ ਵਾਂਗ ਪਰੀਆਂ ਵਰਗੀ ਮੰਮੀ ਦੀ ਪਰੀਆਂ ਵਰਗੀ ਧੀ, ਪਰੀ ਕਥਾਵਾਂ ਵਾਂਗ ਹਰ ਖੇਤਰ ਵਿੱਚ ਅੱਗੇ ਹੀ ਅੱਗੇ, ਪੜ੍ਹਾਈ 'ਚ ਅੱਵਲ, ਭਾਸ਼ਣ ਦੇਣ 'ਚ ਅੱਵਲ, ਐਕਟਿੰਗ 'ਚ ਅੱਵਲ, ਗਾਉਣ ਤੇ ਵੀ ਹੱਥ ਅਜਮਾਉਣਾ, ਖੇਡਾਂ 'ਚ ਵੀ ਮੋਹਰੀ। ਬੈਡਮਿੰਟਨ ਦੀ ਤਾਂ ਮੈਂ ਅੰਡਰ ਚੌਦਾਂ ਦੀ ਸਟੇਟ ਪੱਧਰ ਦੀ ਸੋਨ ਤਮਗਾ ਜੇਤੂ ਵੀ ਰਹੀ ਸਾਂ। ਵੱਡੀ ਹੁੰਦੀ ਗਈ, ਅਲਮਾਰੀ ਵਿੱਚ ਤਮਗਿਆਂ ਲਈ ਥਾਂ ਘਟਦੀ ਗਈ। ਮੰਮੀ ਡੈਡੀ ਆਪਣੇ ਅਧੂਰੇ ਰਹਿ ਗਏ ਸ਼ੌਕਾਂ ਦੀ ਪੂਰਤੀ ਮੇਰੇ ਰਾਹੀਂ ਕਰ ਰਹੇ ਸਨ। ਮੇਰੇ ਸਕੂਲ ਦੇ ਹਰ ਪ੍ਰੋਗਰਾਮ ਵਿੱਚ ਸਮਾਂ ਕੱਢ ਜ਼ਰੂਰ ਪਹੁੰਚਦੇ। ਕਹਿੰਦੇ, ਸਾਡੀ ਤਾਂ ਸਾਰੀ ਪੂੰਜੀ ਹੀ ਤੂੰ ਐ। ਮੇਰਾ ਸਾਰਾ ਉਤਸ਼ਾਹ ਉਹਨਾਂ ਦੀ ਹਾਜ਼ਰੀ ਵਿੱਚ ਦੁੱਗਣਾ ਹੋ ਜਾਂਦਾ। ਦਿਨ ਦੇ ਚੌਵੀ ਘੰਟਿਆਂ ਵਿੱਚੋਂ ਸੱਤ ਘੰਟੇ ਸੌਣ ਤੇ ਛੱਡ ਕੇ ਬਾਕੀ ਸਤਾਰਾਂ ਦੇ ਸਤਾਰਾਂ ਘੰਟੇ ਮੈਂ ਹਰ ਵਕਤ ਰੁੱਝੀ ਹੀ ਰਹਿੰਦੀ। ਕਿਹੜਾ ਅਜਿਹਾ ਸ਼ੌਕ ਸੀ ਜੋ ਮੈਂ ਪੂਰਾ ਨਹੀਂ ਕਰ ਰਹੀ ਸਾਂ? ਮੰਮੀ ਡੈਡੀ ਮੈਨੂੰ ਪਰਫੈਕਟ ਇਨਸਾਨ ਬਣਾ ਆਪਣੀ ਜ਼ਿੰਦਗੀ ਸੰਪੂਰਨ ਬਣਾਉਣੀ ਲੋਚਦੇ ਸਨ। ਸੁਪਨਿਆਂ ਵਰਗੇ ਦਿਨ ਸੁਪਨੇ ਹੀ ਹੋ ਗਏ। ਕਾਸ਼ ਜ਼ਿੰਦਗੀ ਉਸੇ ਤਰ੍ਹਾਂ ਚੱਲਦੀ ਰਹਿੰਦੀ। ਕਦੇ ਸੋਚਿਆ ਹੀ ਨਹੀਂ ਸੀ ਕਿ ਜ਼ਿੰਦਗੀ ਦਾ ਕੋਈ ਹੋਰ ਰੰਗ ਵੀ ਹੁੰਦਾ ਹੈ। ਜੇ ਉਸ ਸਾਲ ਅਸੀਂ ਘੁੰਮਣ ਹੀ ਨਾ ਗਏ ਹੁੰਦੇ, ਕੀ ਪਤਾ ਸੀ ਹੋਣੀ ਕਿਤੇ ਸ਼ਹਿਲਾ ਬੈਠੀ ਉਡੀਕੀ ਜਾਂਦੀ ਸੀ। ਹੱਸਦੇ ਖੇਡਦੇ ਹਰ ਸਾਲ ਦੀ ਤਰ੍ਹਾਂ ਪਹਾੜਾਂ ਤੇ ਛੁੱਟੀਆਂ ਮਨਾਉਣ ਗਏ ਸੀ।
ਅੱਗੇ ਵੀ ਹਰ ਸਾਲ ਹੀ ਜਾਂਦੇ ਸਾਂ, ਇਸ ਵਾਰ ਕਿਹੜਾ ਨਵੇਂ ਗਏ ਸੀ। ਜਦੋਂ ਸਾਰੇ ਭੈਣ ਭਰਾਵਾਂ ਸਕੇ ਸੰਬੰਧੀਆਂ ਨੇ ਤਿਆਗ ਛੱਡਿਆ ਹੋਵੇ, ਇਨਸਾਨ ਕਿਤੇ ਤਾਂ ਮਨ ਪਰਚਾਵੇ ਲਈ ਜਾਂਦਾ ਹੀ ਹੈ ਨਾ। ਵਧੀਆ ਦਿਨ ਗੁਜ਼ਰ ਰਹੇ ਸਨ ਖੁਸ਼ਗਵਾਰ ਮੌਸਮ ਵਿੱਚ। ਯਾਦ ਆਉਂਦਾ ਹੈ ਉਹ ਦਿਨ ਤਾਂ ਅੱਜ ਵੀ ਰੂਹ ਕੰਬ ਉੱਠਦੀ ਹੈ, ਅੰਦਰ ਤੀਕ ਸੇਕ ਨਿਕਲ ਜਾਂਦਾ ਹੈ। ਸੁਬਹ ਤੋਂ ਹੀ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਸੀ, ਜੋ ਪਹਾੜੀ ਇਲਾਕਿਆਂ ਵਿੱਚ ਆਮ ਗੱਲ ਹੀ ਹੈ। ਸੈਲਾਨੀਆਂ ਨਾਲ ਅਸੀਂ ਵੀ ਉਸੇ ਤਰ੍ਹਾਂ ਮੀਂਹ ਵਿੱਚ ਹੀ ਛਤਰੀਆਂ ਲੈ ਘੁੰਮ ਰਹੇ ਸਾਂ। ਪਤਾ ਨਹੀਂ ਕਿਧਰੋਂ ਚੰਦਰੀ ਹਵਾ ਦਾ ਅਜਿਹਾ ਬੁੱਲਾ ਆਇਆ ਕਿ ਮੇਰਾ ਸਭ ਕੁਝ ਉਡਾ ਕੇ ਲੈ ਗਿਆ। ਨਿਮਾਣੀ ਛਤਰੀ ਹੀ ਸੀ, ਜਾਣ ਦਿੰਦੀ ਮੰਮੀ, ਕੀ ਗੱਲ ਸੀ ਸੌ ਡੇਢ ਸੌ ਰੁਪਏ ਦੀ। ਬਸ ਉੱਡਦੀ ਜਾਂਦੀ ਛਤਰੀ ਨੂੰ ਹੱਥ ਪਾਉਣ ਲਈ ਇੱਕ ਕਦਮ ਹੀ ਚੁੱਕਿਆ ਸੀ। ਪਤਾ ਨਹੀਂ ਪੈਰ ਥੱਲੇ ਕੁਝ ਆ ਗਿਆ ਜਾਂ ਕੁਝ ਹੋਰ। ਮੰਮੀ ਤਿਲਕ ਕੇ ਪਰਾਂ ਖਾਈ ਵਾਲੇ ਪਾਸੇ ਡਿੱਗਣ ਲੱਗੀ ਤੇ ਆਪਣੀ ਡਿੱਗਦੀ ਜਾਂਦੀ ਜ਼ਿੰਦਗੀ ਨੂੰ ਵੇਖ ਆਪਣੀ ਜ਼ਿੰਦਗੀ ਦਾਅ ਤੇ ਲਾ ਗਏ ਮੇਰੇ ਡੈਡੀ। ਮੈਨੂੰ ਤਾਂ ਸੁਰਤ ਹੀ ਕੁਝ ਘੰਟਿਆਂ ਬਾਅਦ ਆਈ ਸੀ। ਉਦੋਂ ਦੇ ਗੁਆਚੇ ਮੰਮੀ ਡੈਡੀ ਹੁਣ ਮੈਨੂੰ ਸੁਪਨਿਆਂ ਵਿੱਚ ਹੀ ਮਿਲਦੇ ਹਨ। ਥੱਲੇ ਤੇਜ਼ ਦਰਿਆ ਵਗਦਾ ਹੋਣ ਕਰਕੇ ਪਤਾ ਹੀ ਨਹੀਂ ਚੱਲਿਆ ਕਿੱਧਰ ਲੈ ਗਿਆ ਪਾਣੀ ਦਾ ਰੋੜ੍ਹ। ਭਵੱਤਰੀ ਹੋਈ ਜਦ ਸੈਲਾਨੀਆਂ ਦੇ ਸਵਾਲਾਂ 'ਚ ਆਪਣੇ ਘਰ ਦਾ ਪਤਾ ਦੱਸਣ ਲੱਗੀ ਤਾਂ ਸੋਚ ਆਈ, ਘਰ ਕਿਹੜਾ ਘਰ, ਕਿਸ ਦਾ ਘਰ, ਕੌਣ ਸੀ ਹੁਣ ਮੇਰਾ ਹੁਣ ਉੱਥੇ ਬੈਠਾ ਉਡੀਕਣ ਵਾਲਾ। ਦੂਰ ਤੱਕ ਨਜ਼ਰ ਮਾਰੀ ਤਾਂ ਸਭ ਤੋਂ ਨੇੜੇ ਨਾਨਕੇ ਲੱਗੇ। ਨਾਨਕਿਆਂ ਦਾ ਕਿਹੜਾ ਥਹੁ ਟਿਕਾਣਾ ਪਤਾ ਸੀ। ਹੌਲੀ ਹੌਲੀ ਨਾਰਮਲ ਹੋ ਜਦ ਬਚਪਨ 'ਚ ਮੰਮੀ ਦੀਆਂ ਦੱਸੀਆਂ ਨਿਸ਼ਾਨੀਆਂ ਜੋੜ ਜੋੜ ਨਾਨਕਿਆਂ ਦਾ ਸਰਨਾਮਾ ਲੱਭਿਆ ਤਾਂ ਉਹਨਾਂ ਤੀਕ ਹਰਿਆਣੇ ਖਬਰ ਪੁੱਜਦੀ ਹੋਈ। ਖਬਰ ਕੀ ਪਹੁੰਚੀ ਉਹਨਾਂ ਦੇ ਭਾ ਦੀ ਤਾਂ ਪਰਲੋ ਹੀ ਆ ਗਈ। ਕੁਝ ਵੀ ਸੀ ਨੌ ਮਾਸ ਦੇ ਰਿਸ਼ਤੇ ਤਾਂ ਨਹੀਂ ਨਾ ਟੁੱਟਦੇ। ਚਲੋ ਵਰਤ ਵਰਤਾਵਾ ਭਾਵੇਂ ਨਹੀਂ ਸੀ, ਪਰ ਇਹ ਤਾਂ ਹੌਸਲਾ ਸੀ ਬਈ ਇੱਕ ਧੀ ਹੈ। ਇੰਨੇ ਸਾਲਾਂ 'ਚ ਬਹੁਤ ਕੁਝ ਬਦਲ ਗਿਆ ਸੀ। ਨਾਨੀ ਬੈਠੀ ਹੈ ਮੰਜੇ ਤੇ ਅੰਨ੍ਹਿਆਂ ਵਾਂਗ ਰੋ ਰੋ ਦੀਦੇ ਗਾਲੇ ਹਨ ਧੀ ਦੇ ਗਮ ਵਿੱਚ। ਨਾਨੀ ਮੰਮੀ ਨੂੰ ਪਿਆਰ ਹੀ ਬਹੁਤ ਕਰਦੀ ਸੀ। ਇਹ ਮਾਂ ਦਾ ਧੀ ਲਈ ਪਿਆਰ ਹੀ ਸੀ। ਸੋ ਨਾਨੀ ਨੇ ਮਿੰਨਤਾਂ ਤਰਲੇ ਕਰ ਨਾਨੇ ਦੇ ਪੈਰੀਂ ਚੁੰਨੀ ਧਰ ਕਸਮਾਂ ਦੇ ਦੇ ਧੀ ਦੀ ਜਾਨ ਬਖਸ਼ਾ ਲਈ। ਨਹੀਂ ਤਾਂ ਹਰਿਆਣੇ ਦੀਆਂ ਖਾਪ ਪੰਚਾਇਤਾਂ ਮੰਮੀ ਡੈਡੀ ਨੂੰ ਪਤਾਲ ਚੋਂ ਕਿਹੜਾ ਨਾ ਲੱਭ ਲਿਆਉਂਦੀਆਂ। ਪਰ ਪਿੰਡ ਦੀ ਪੰਚਾਇਤ ਦਾ ਪ੍ਰਧਾਨ ਨਾਨਾ ਤਾਂ ਕਹਿੰਦੇ ਸ਼ਰਮ ਦਾ ਮਾਰਿਆ ਅਜਿਹਾ ਅੰਦਰ ਵੜਿਆ, ਮੁੜ ਬਾਹਰ ਹੀ ਨਾ ਨਿਕਲਿਆ, ਅਰਥੀ ਹੀ ਨਿਕਲੀ ਅੰਦਰੋਂ। ਯਾਦ ਤਾਂ ਇਹਨਾਂ ਨੂੰ ਵੀ ਆਉਂਦੀ ਹੀ ਹੋਵੇਗੀ, ਧੀ ਜੋ ਸੀ। ਪਰ ਇੱਕ ਜਿੱਦ, ਇੱਕ ਹਉਮੈ ਨੇ ਧੀ ਤੱਕ ਜਾਣ ਨਹੀਂ ਦਿੱਤਾ। ਨਹੀਂ ਤਾਂ ਕੀ ਕਮੀ ਸੀ ਮੇਰੇ ਡੈਡੀ ਵਿੱਚ। ਮੇਰੇ ਨਾਨਕਿਆਂ ਵਿੱਚੋਂ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਵੱਡੇ ਸਰਕਾਰੀ ਅਫਸਰ, ਸਾਊ ਸੱਭਿਅਕ ਤੇ ਲਿਆਕਤ ਵਾਲੇ। ਸਿਰਫ ਜ਼ਮੀਨ ਹੀ ਨਹੀਂ ਸੀ ਉਹਨਾਂ ਕੋਲ, ਜਾਂ ਉਹਨਾਂ ਦੇ ਅੱਗੇ ਪਿੱਛੇ ਦਾ ਕੋਈ ਪਤਾ ਨਹੀਂ ਸੀ। ਪਰ ਇਸ ਵਿੱਚ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਸੀ। ਯਤੀਮ ਹੋਣਾ ਕਿਸੇ ਦੇ ਆਪਣੇ ਵੱਸ ਤਾਂ ਨਹੀਂ ਹੁੰਦਾ। ਵਾਹ ਰੋਲੇ ਵਾਂਗ ਧੱਕੀ ਧਕਾਈ ਤੁਰੀ ਫਿਰਦੀ ਸਾਂ। ਕੁਝ ਸਮਝ ਨਹੀਂ ਸੀ ਆਉਂਦਾ। ਮਾਮਾ ਆਇਆ, ਮੰਮੀ ਡੈਡੀ ਦੀਆਂ ਨਿਸ਼ਾਨੀਆਂ ਦੱਸ ਆਪਣੇ ਨਾਲ ਲੈ ਗਿਆ। ਹੋਰ ਜਾਣਾ ਵੀ ਕਿੱਥੇ ਸੀ? ਨਾਨਕਿਆਂ ਤੋਂ ਬਿਨਾਂ ਮੇਰਾ ਹੋਰ ਆਪਣਾ ਕੌਣ ਸੀ? ਨਾਨਕਿਆਂ ਨੇ ਧੀ ਦੀ ਨਿਸ਼ਾਨੀ ਸਮਝ ਗਲ ਲਾ ਲਿਆ। ਕਿਸੇ ਭਲੇ ਜ਼ਮਾਨੇ ਦੀ ਸੀ ਮੇਰੀ ਮਾਮੀ। ਪੂਰਾ ਮੱਥੇ ਵੱਟ ਨਹੀਂ ਸੀ ਪਾਇਆ ਮੈਨੂੰ ਵੇਖ ਕੇ, ਸਗੋਂ ਗਲ ਲਾ ਰੋਂਦੀ ਰਹੀ ਕਿੰਨਾ ਹੀ ਚਿਰ। ਨਾਨੀ ਨੂੰ ਤਾਂ ਮੇਰੇ ਵਿੱਚ ਦੀ ਆਪਣੀ ਧੀ ਦਿਸਦੀ ਸੀ। ਸਾਰਾ ਦਿਨ ਮੇਰੇ ਵੱਲ ਵੇਖ ਵੇਖ ਆਪਣੀ ਮਰੀ ਧੀ ਦੇ ਵੈਣ ਪਾਈ ਜਾਂਦੀ, ਨਾਲੇ ਰੋਈ ਜਾਂਦੀ। ਗੱਡੀ ਹੌਲੀ ਹੌਲੀ ਰਿੜ੍ਹ ਪਈ। ਵਕਤ ਗਹਿਰੇ ਤੋਂ ਗਹਿਰੇ ਜ਼ਖਮ ਨੂੰ ਭਰ ਦਿੰਦਾ ਹੈ। ਮੈਨੂੰ ਸਕੂਲ ਪੜ੍ਹਨ ਪਾ ਦਿੱਤਾ ਗਿਆ ਮਾਮੇ ਦੇ ਪੁੱਤਾਂ ਨਾਲ। ਉਹਨਾਂ ਦੀ ਨਿਗਰਾਨੀ ਹੇਠ ਸਕੂਲ ਜਾਂਦੀ ਤੇ ਵਾਪਸ ਆਉਂਦੀ। ਦੋਨੋਂ ਮੇਰੇ ਤੋਂ ਕਾਫੀ ਛੋਟੇ ਸਨ। ਸਹੇਲੀਆਂ ਵੀ ਬਣਨ ਲੱਗੀਆਂ, ਪਰ ਉਹ ਗੱਲ ਨਹੀਂ ਸੀ ਬਣ ਰਹੀ ਪਹਿਲਾਂ ਵਾਲੀ। ਅੱਜ ਚਾਹੇ ਹਾਲਾਤ ਕਾਫੀ ਬਦਲ ਚੁੱਕੇ ਹਨ, ਪਰ ਉਸ ਵੇਲੇ ਦੇ ਹਰਿਆਣੇ ਦੇ ਪਿੰਡਾਂ ਦਾ ਸ਼ਹਿਰਾਂ ਦੇ ਮੁਕਾਬਲੇ ਬਹੁਤ ਫਰਕ ਸੀ। ਪਿਛੜੀ ਸੋਚ ਕਾਰਨ ਕੁੜੀਆਂ ਨੂੰ ਹਰ ਥਾਂ ਪਿੱਛੇ ਹੀ ਰੱਖਿਆ ਜਾਂਦਾ ਸੀ। ਸਕੂਲਾਂ ਦੀਆਂ ਖੇਡਾਂ ਆਈਆਂ, ਭਾਗ ਲੈਣ ਲਈ ਅਧਿਆਪਕ ਤੋਂ ਪੁੱਛਿਆ ਤਾਂ ਹੈਰਾਨ ਪਰੇਸ਼ਾਨ, ਕੁੜੀਆਂ ਦੀਆਂ ਖੇਡਾਂ? ਘਰਦਿਆਂ ਤੋਂ ਪੁੱਛਿਆ ਤਾਂ ਘਰ 'ਚ ਹਲਚਲ। ਨਾਨੀ ਫੁੱਸ-ਫੁੱਸ ਕਰੇ, ਬਸ ਧੀਏ ਚੁੱਪ ਕਰਕੇ ਪੜ੍ਹੀ ਚੱਲ, ਇੰਨਾ ਹੀ ਬਹੁਤ ਆ, ਮਾਮਾ ਪੜ੍ਹਾਈ ਜਾਂਦਾ। ਅੱਗੇ ਪੜ੍ਹਾਈ ਨੇ ਘਰ ਛੱਡੀ ਗਲ ਦੀ ਤੰਦ ਫੜ ਸਾਰਾ ਦਿਨ ਉਲਝੀ ਰਹਿੰਦੀ। ਮੰਮੀ ਦੀਆਂ ਕੀਤੀਆਂ ਪੇਸ਼ ਮੇਰੇ ਆ ਰਹੀਆਂ ਸਨ। ਫਿਰ ਸੋਚਦੀ ਮੰਮੀ ਨੇ ਕੀ ਮਾੜਾ ਕਰ ਦਿੱਤਾ ਸੀ? ਬਸ ਸਰਦਾਰਾਂ ਦੀ ਧੀ ਮੇਚ ਦਾ ਮੈਚ ਨਾ ਲੱਭ ਸਕੀ ਕਿ ਮੈਚ ਜ਼ਮੀਨਾਂ ਨਾਲ ਹੀ ਮਿਣੇ ਜਾਂਦੇ ਹਨ। ਤੀਆਂ ਆਉਂਦੀਆਂ, ਸਾਰੇ ਪਿੰਡ ਦੀਆਂ ਕੁੜੀਆਂ, ਕੀ ਵਿਆਹੀਆਂ ਕੀ ਕੁਆਰੀਆਂ, ਸਭ ਇਕੱਠੀਆਂ ਹੁੰਦੀਆਂ, ਪਰ ਪਿੰਡ ਦੀਆਂ ਨਜ਼ਰਾਂ ਦਾ ਸਾਹਮਣਾ ਕਰਨ ਤੋਂ ਬਚਣ ਲਈ ਮੈਨੂੰ ਹੀ ਨਾ ਜਾਣ ਦਿੱਤਾ ਜਾਂਦਾ, ਜਿਵੇਂ ਮੰਮੀ ਨੇ ਕੋਈ ਬਹੁਤ ਹੀ ਵੱਡਾ ਗੁਨਾਹ ਕੀਤਾ ਹੋਵੇ। ਮੈਨੂੰ ਡਾਂਸ ਵਿੱਚ ਅਵਲ ਰਹਿਣ ਵਾਲੀ ਨੂੰ ਧਰਤੀ ਪੁੱਟਦੀਆਂ ਕੁੜੀਆਂ ਦੇ ਗਿੱਧੇ ਦੀ ਗੂੰਜ ਅੰਦਰ ਵੜੀ ਨੂੰ ਵੀ ਧੁਰ ਅੰਦਰ ਤੱਕ ਹਿਲਾ ਜਾਂਦੀ। ਪਰ ਕੀ ਕਰ ਸਕਦੀ ਸਾਂ, ਬੇਵੱਸ ਸਾਂ। ਘਰ ਤੋਂ ਸਕੂਲ ਤੇ ਸਕੂਲ ਤੋਂ ਘਰ, ਬਸ ਇਹੀ ਸੀ ਮੇਰੇ ਪੈਰਾਂ ਦੁਆਰਾ ਰੋਜ਼ਾਨਾ ਤੈਅ ਕੀਤਾ ਜਾਂਦਾ ਸਫ਼ਰ। ਨਾ ਕਿਤੇ ਆਉਣਾ ਨਾ ਕਿਤੇ ਜਾਣਾ। ਪਿੰਡ ਦੇ ਲੋਕ ਮਾਮਾ ਜੀ ਕੋਲ ਆਪਣੇ ਕੰਮ ਧੰਦਿਆਂ ਦੇ ਸਿਲਸਿਲੇ 'ਚ ਆਉਂਦੇ ਵੀ ਤਾਂ ਬਾਹਰਲੇ ਵਿਹੜੇ ਵਿੱਚ ਹੀ ਆਉਂਦੇ। ਘਰ ਦੇ ਅੰਦਰ ਤਾਂ ਸਿਰਫ ਕੰਮ ਕਰਨ ਵਾਲੀਆਂ ਔਰਤਾਂ ਹੀ ਆ ਸਕਦੀਆਂ ਸਨ। ਘਰ ਵਿੱਚ ਟੈਲੀਵਿਜ਼ਨ ਤਾਂ ਸੀ, ਪਰ ਸਿਰਫ ਆਦਮੀਆਂ ਦੇ ਦੇਖਣ ਲਈ ਬਾਹਰਲੀ ਬੈਠਕ ਵਿੱਚ। ਨਾ ਸੁਣਨ ਨੂੰ ਰੇਡੀਓ ਤੇ ਨਾ ਪੜ੍ਹਨ ਨੂੰ ਅਖਬਾਰ। ਵਕਤ ਕਿਵੇਂ ਲੰਘੇ? ਟਰੈਕਟਰ ਤੇ ਲੱਗੇ ਟੇਪ ਰਿਕਾਰਡਰ ਤੇ ਇੱਕ ਦਿਨ ਗੁਰਦਾਸ ਮਾਨ ਦਾ ਗਾਣਾ ਲਾ ਬੈਠੀ। ਮਾਮੀ ਆਈ ਭੱਜੀ ਭੱਜੀ, ਸਾਹ ਨਾਲ ਸਾਹ ਨਾ ਰਲੇ। ਆਖੇ, ਪੁੱਤ ਆ ਕੀ ਤੂੰ ਲੋੜਾ ਮਾਰਿਆ? ਤੇਰੇ ਵੀਰ ਆਉਣਗੇ, ਤੈਨੂੰ ਤਾਂ ਕੁਝ ਨਹੀਂ ਕਹਿਣਗੇ, ਗੁੱਤ ਤਾਂ ਮੇਰੀ ਪੁੱਟਣਗੇ।
ਮਸਾਂ ਰਿਵਰਸ ਕਰ ਗਾਣਾ ਆਪਣੀ ਪਹਿਲੀ ਥਾਂ ਸੈੱਟ ਕੀਤਾ ਤਾਂ ਕਿਤੇ ਜਾ ਕੇ ਮਾਮੀ ਦਾ ਬੱਗਾ ਫੂਸ ਚਿਹਰਾ ਨਾਰਮਲ ਹੋਇਆ। ਰੇਡੀਓ, ਟੀਵੀ, ਅਖਬਾਰ, ਖੇਡਾਂ, ਪੜ੍ਹਾਈ, ਘੁੰਮਣ ਫਿਰਨ ਤੇ ਘਰ ਦੇ ਕੰਮ ਤੋਂ ਬਿਨਾਂ ਪਹਾੜਾਂ ਵਰਗੇ ਦਿਨ ਨਿਕਲਣ ਵੀ ਕਿਵੇਂ? ਸਕੂਲੇ ਮਾਮੇ ਦੇ ਪੁੱਤ ਮੇਰੇ ਤੇ ਹੀ ਨਹੀਂ, ਸਕੂਲ ਦੇ ਮੁੰਡਿਆਂ ਤੇ ਵੀ ਬਾਜ਼ ਅੱਖ ਰੱਖਦੇ। ਮੁੰਡੇ ਵੀ ਇਹਨਾਂ ਦੋਨਾਂ ਅੱਗੇ ਅੱਖ ਨਹੀਂ ਸੀ ਚੁੱਕਦੇ। ਪਰ ਇੱਕ ਸੀ ਇਹਨਾਂ ਸਾਰਿਆਂ ਤੋਂ ਅਲੱਗ ਤੇ ਨਿਰਾਲਾ, ਮਾਸੂਮ ਜਿਹਾ, ਉੱਚਾ ਲੰਮਾ, ਨਿੱਕੀ ਨਿੱਕੀ ਲੂਈ ਜਿਹੀ ਉਤਰਦੀ ਮੂੰਹ ਉੱਤੇ, ਤੇ ਪੜ੍ਹਨ ਵਿੱਚ ਵੀ ਹੁਸ਼ਿਆਰ, ਖੇਡਾਂ 'ਚ ਵੀ ਅੱਗੇ। ਪਤਾ ਨਹੀਂ ਲੱਗਿਆ ਕਦ ਚੰਗਾ ਚੰਗਾ ਜਿਹਾ ਲੱਗਣ ਲੱਗ ਪਿਆ। ਸ਼ਾਇਦ ਉਦੋਂ ਜਦ ਕੁੜੀਆਂ ਉਸ ਨੂੰ ਕਬੱਡੀ ਖੇਡਦੇ ਨੂੰ ਦੇਖ ਦਿਲ ਤੇ ਹੱਥ ਰੱਖ ਠੰਡੇ ਸਾਹ ਭਰਦੀਆਂ ਹਨ। ਮੈਂ ਵੀ ਕੁੜੀਆਂ ਦੀ ਰੀਸੇ ਜਮਾਤ ਦੇ ਕਮਰੇ ਵਿੱਚੋਂ ਖੇਡਦੇ ਨੂੰ ਲੁਕ-ਲੁਕ ਦੇਖਣ ਲੱਗੀ। ਦਿਨੇ ਉਹਦੀਆਂ ਸੋਚਾਂ ਸੋਚਦੀ ਨੂੰ ਰਾਤਾਂ ਨੂੰ ਵੀ ਸੁਪਨਿਆਂ 'ਚ ਆਉਣ ਲੱਗ ਪਿਆ। ਇਕੱਲੀ ਪਈ ਨੇ ਵੀ ਉਸ ਬਾਰੇ ਹੀ ਸੋਚਦੇ ਰਹਿਣਾ। ਇਕਾਰ ਜਿਹਾ ਮਿਲ ਗਿਆ ਸੀ ਜ਼ਿੰਦਗੀ ਨੂੰ। ਦਿਨ ਸੋਹਣੇ ਲੰਘਣ ਲੱਗੇ। ਪਤਾ ਨਹੀਂ ਚੰਦਰੇ ਨੂੰ ਕਿਵੇਂ ਭਿਣਕ ਪੈ ਗਈ ਮੇਰੇ ਮਨ ਦੀ। ਮੇਰੇ ਵੱਲ ਤੱਕ ਮਿੰਨਾ ਮਿੰਨਾ ਜਿਹਾ ਮੁਸਕਾਨ ਲੱਗਾ। ਅਜੇ ਤਾਂ ਮੈਂ ਉਸ ਦੀ ਮੁਸਕਾਨ ਦੀ ਰਮਜ਼ ਵੀ ਨਹੀਂ ਸੀ ਸਮਝੀ ਕਿ ਮੇਰੇ ਭਰਾ ਉਸ ਦੀ ਰਮਜ਼ ਮੇਰੇ ਤੋਂ ਪਹਿਲਾਂ ਹੀ ਸਮਝ ਗਏ। ਆਨੇ ਬਹਾਨੇ ਸਕੂਲ ਤੋਂ ਛੁੱਟੀਆਂ ਮਾਰਨ ਲੱਗੇ। ਉਹਨਾਂ ਦੀ ਛੁੱਟੀ ਹੁੰਦੀ ਨਾਲ ਹੀ ਮੇਰੀ ਵੀ ਛੁੱਟੀ ਹੋ ਜਾਂਦੀ, ਕਿਉਂਕਿ ਇਕੱਲੀ ਮੈਂ ਉਹਨਾਂ ਬਿਨਾਂ ਕਿਤੇ ਜਾ ਨਹੀਂ ਸੀ ਸਕਦੀ। ਪਹਿਲਾਂ ਗੱਲ ਹੋਰ ਸੀ, ਹੁਣ ਮੈਨੂੰ ਵੀ ਛੁੱਟੀ ਮਾਰਨੀ ਔਖੀ ਲੱਗਦੀ ਸੀ। ਇਸ ਤੋਂ ਪਹਿਲਾਂ ਕਿ ਮੈਂ ਨਾਨੀ ਕੋਲੋਂ ਇਕੱਲਿਆਂ ਸਕੂਲ ਜਾਣ ਦੀ ਇਜਾਜ਼ਤ ਮੰਗਦੀ ਜਾਂ ਮਾਮੇ ਦੇ ਪੁੱਤਾਂ ਦੀਆਂ ਨਿੱਤ ਦੀਆਂ ਛੁੱਟੀਆਂ ਦੀ ਸ਼ਿਕਾਇਤ ਕਰਦੀ, ਮਾਮੀ ਆਨੇ ਬਹਾਨੇ ਮੇਰੇ ਕਮਰੇ ਵਿੱਚ ਰੋਜ਼ਾਨਾ ਗੇੜੇ ਮਾਰਨ ਲੱਗੀ। ਘੰਟਾ ਘੰਟਾ ਬੈਠੀ ਰਹਿੰਦੀ ਮੇਰੇ ਕੋਲ, ਨਾਲੇ ਸਿਰ ਤੇ ਤੇਲ ਝੱਸੀ ਜਾਂਦੀ ਤੇ ਨਾਲੇ ਪਿਆਰ ਨਾਲ ਸਮਝਾਈ ਜਾਂਦੀ, ਪੁੱਤ ਦੇਖੀਂ ਸਿਆਣੀ ਬਣ ਕੇ ਪੜ੍ਹੀ ਚੱਲ, ਲੋਕ ਤਾਂ ਆਪਣੇ ਘਰ ਦੀਆਂ ਬਿੜਕਾਂ ਲੈਂਦੇ ਰਹਿੰਦੇ ਆ। ਜਿਸ ਦਿਨ ਕੋਈ ਐਸੀ ਵੈਸੀ ਗੱਲ ਆਪਣੇ ਘਰ ਚੋਂ ਬਾਹਰ ਨਿਕਲੀ, ਲੋਕ ਤਾਂ ਬਿਨਾਂ ਦੀਵਾਲੀਓਂ ਪਟਾਕੇ ਚਲਾਉਣਗੇ। ਸੁਣ ਕੇ ਧੁਰ ਅੰਦਰ ਤੀਕ ਕੰਬ ਗਈ। ਖੁਸ਼ੀ ਦੇ ਚਲਦੇ ਪਟਾਕਿਆਂ ਵਿੱਚ ਇੱਕ ਪਾਸੇ ਪਟਾਕਿਆਂ ਵਾਂਗੀ ਮੱਚਦਾ ਮੱਚਦਾ ਲੰਮਾ ਸ਼ੈਲ ਛਬੀਲਾ ਇੱਕ ਸੋਹਣਾ ਸਰੀਰ ਚਿਤਵਿਆ ਤਾਂ ਮਨ ਦੇ ਧੁਰ ਅੰਦਰੋਂ ਖੁਰਚ ਖੁਰਚ ਆਪਣੀਆਂ ਖੁਸ਼ੀਆਂ ਧੂ ਲਈਆਂ। ਕਿਉਂ ਸਿਰਫ ਆਪਣੀ ਖੁਸ਼ੀ ਲਈ ਕਿਸੇ ਮਾਂ ਦੀਆਂ ਆਂਦਰਾਂ ਵੱਢੀਆਂ ਜਾਣ? ਨਾਨੀ ਦਾ ਡਰਿਆ ਚਿਹਰਾ ਤੇ ਮਾਮੀ ਦਾ ਵਾਰ-ਵਾਰ ਕਮਰੇ 'ਚ ਆਉਣਾ ਹੁਣ ਮੈਨੂੰ ਸਮਝ ਆ ਗਿਆ ਸੀ। ਮਾਮਾ ਮੈਨੂੰ ਲੈ ਤਾਂ ਆਇਆ ਸੀ, ਪਰ ਭੁੱਲ ਕੇ ਵੀ ਅੱਜ ਤੱਕ ਮੇਰੇ ਨਾਲ ਜ਼ੁਬਾਨ ਸਾਂਝੀ ਨਹੀਂ ਸੀ ਕੀਤੀ। ਮਰੀ ਭੈਣ ਨੂੰ ਅੱਜ ਤੀਕ ਮਾਫ਼ ਨਹੀਂ ਸੀ ਕਰ ਸਕਿਆ ਤਾਂ ਮੈਨੂੰ ਕਿੱਥੇ ਅਪਣਾਉਂਦਾ? ਜੇ ਯਤੀਮ ਪਿਓ ਦੀ ਧੀ ਨੇ ਫਿਰ ਇਤਿਹਾਸ ਦੁਹਰਾ ਦਿੱਤਾ, ਮਾਮਾ ਤਾਂ ਜਿਉਂਦਾ ਮਰ ਜੂ। ਮਾਮੀ ਵਿਚਾਰੀ ਦਾ ਕੀ ਕਸੂਰ, ਜਿਸ ਨੇ ਅਣਦੇਖੀ ਤੇ ਘਰੋਂ ਤਿਆਗੀ ਧੀ ਦੀ ਧੀ ਨੂੰ ਹੱਸ ਗਲ ਲਾਇਆ ਸੀ। ਥਿੜਕਦੀ ਜਾਂਦੀ ਇੱਕ ਵਾਰ ਫਿਰ ਸੰਭਲ ਗਈ, ਸਕੂਲ ਜਾਣ ਲੱਗੀ।
ਪਰ ਅੱਖਾਂ ਹਮੇਸ਼ਾ ਕਿਤਾਬਾਂ ਤੇ ਹੀ ਰਹਿੰਦੀਆਂ। ਆਸੇ-ਪਾਸੇ ਦੇਖ ਕਿਸੇ ਦੀਆਂ ਮੁਸਕਰਾਉਂਦੀਆਂ ਅੱਖਾਂ ਦਾ ਸਾਹਮਣਾ ਕਰਨ ਤੋਂ ਡਰਦੀ ਹਰ ਵਕਤ ਆਪਣੇ ਆਪ 'ਚ ਸਿਮਟੀ ਰਹਿੰਦੀ। ਸਹੇਲੀਆਂ ਨਾਲ ਹਾਸਾ ਠੱਠਾ ਕਰਨ ਤੋਂ ਵੀ ਡਰਦੀ, ਮਤਾਂ ਕੋਈ ਅਣਗਹਿਲੀ ਹੋ ਜਾਵੇ। ਇਸ ਤਰ੍ਹਾਂ ਦੇ ਮਾਹੌਲ ਵਿੱਚ ਸਾਰਾ ਦਿਨ ਬੜਾ ਔਖਾ ਨਿਕਲਦਾ। ਉਹ ਸਕੂਲ ਜਿੱਥੇ ਮੈਂ ਬੜੇ ਸ਼ੌਕ ਨਾਲ ਚਾਈਂ ਚਾਈਂ ਜਾਂਦੀ ਸਾਂ, ਹੁਣ ਉਸੇ ਸਕੂਲ ਵਿੱਚ ਜਾਣਾ ਸਜ਼ਾ ਲੱਗਣ ਲੱਗ ਪਿਆ। ਹੌਲੀ ਹੌਲੀ ਸਕੂਲ ਜਾਣਾ ਹੀ ਛੱਡ ਦਿੱਤਾ। ਮਾਮੇ ਦੇ ਪੁੱਤਾਂ ਨੇ ਵੀ ਸੁੱਖ ਦਾ ਸਾਹ ਲਿਆ। ਕੌਣ ਬਗਾਨੇ ਪੁੱਤਾਂ ਦੇ ਰੋਜ਼ ਸਿਰ ਪਾੜੇ। ਹੁਣ ਕਿਸੇ ਸਿਰ ਕੋਈ ਲਾਂਭਾ ਨਹੀਂ ਸੀ। ਪੜ੍ਹਾਈ ਛੱਡਣ ਦਾ ਫੈਸਲਾ ਨਿਰੋਲ ਮੇਰਾ ਇਕੱਲੀ ਦਾ ਨਿੱਜੀ ਸੀ। ਹੁਣ ਸਾਰਾ ਦਿਨ ਘਰ ਵਿੱਚ ਵਿਹਲੀ। ਮਾਮੀ ਦੇ ਕੋਈ ਕੁੜੀ ਹੀ ਹੁੰਦੀ ਜਾਂ ਮਾਮੇ ਦੇ ਪੁੱਤ ਹੀ ਵਿਆਹ ਹੁੰਦੇ, ਭਾਬੀਆਂ ਨਾਲ ਹੀ ਦਿਲ ਪਰਚਿਆ ਰਹਿੰਦਾ, ਹਮ ਉਮਰਾਂ ਨਾਲ ਦਿਲ ਫਰੋਲਿਆ ਜਾਂਦਾ। ਕਰਨ ਨੂੰ ਕੋਈ ਕੰਮ ਨਾ, ਜੇ ਕਿਸੇ ਕੰਮ ਨੂੰ ਹੱਥ ਪਾ ਵੀ ਲੈਂਦੀ ਤਾਂ ਮਾਮੀ ਹੱਥ ਫੜ ਲੈਂਦੀ, ਨਾ ਨਾ ਮੇਰਾ ਪੁੱਤ, ਤੈਨੂੰ ਅਸੀਂ ਕੰਮ ਕਰਨ ਨੂੰ ਥੋੜ੍ਹਾ ਲਿਆਏ ਹਾਂ, ਤੂੰ ਸੋਹਲ ਜਿਹੀ ਸ਼ਹਿਰੀ ਜਾਨ ਤੇ ਸਾਡੇ ਪੇਂਡੂਆਂ ਦੇ ਸਾਰੇ ਕੰਮ ਵੱਡੇ ਵੱਡੇ। ਵਾਕਈ ਵੱਡੇ ਘਰਾਂ ਦੇ ਕੰਮ ਵੀ ਵੱਡੇ ਹੀ। ਆਟਾ ਗੁੰਨ੍ਹਣਾ ਤਾਂ ਵੱਡੀ ਸਾਰੀ ਪਰਾਂਤ ਭਰ ਕੇ, ਰੋਟੀਆਂ ਪਕਾਉਣੀਆਂ ਤਾਂ ਤਵੀ ਤੇ ਇੱਕ ਵਾਰ 'ਚ ਇਕੱਠੀਆਂ ਸੱਤ ਸੱਤ, ਚਾਹ ਬਣਾਉਣੀ ਤਾਂ ਪਤੀਲੇ ਭਰ ਭਰ, ਅੱਗ ਦੇ ਭਾਂਬੜ ਬਾਲ ਬਾਲ ਕੇ। ਪਸ਼ੂਆਂ ਦੇ ਕੰਮ ਵੀ ਵੱਡੇ, ਔਰਤਾਂ ਵੱਸੋਂ ਬਾਹਰੇ। ਆਪਣੇ ਅੱਜ ਦੀ ਤੁਲਨਾ ਆਪਣੀ ਪਹਿਲੀ ਜ਼ਿੰਦਗੀ ਨਾਲ ਕਰਦੀ ਹਾਂ ਤਾਂ ਹੋਰ ਔਖੀ ਹੁੰਦੀ ਹਾਂ। ਸੋਚਦੀ ਹਾਂ, ਮੰਮੀ ਤੂੰ ਤਾਂ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਦੀ ਚੁਣ ਲਈ, ਮੇਰੇ ਵੇਲੇ ਸਾਥ ਕਿਉਂ ਛੱਡ ਗਈ? ਕਦੇ ਕਦੇ ਬੜਾ ਮਾੜਾ ਜਿਹਾ ਖਿਆਲ ਵੀ ਆਉਂਦਾ, ਡੈਡੀ ਨੇ ਮੰਮੀ ਨੂੰ ਬਚਾਉਣ ਲਈ ਮੇਰੇ ਬਾਰੇ ਭੋਰਾ ਵੀ ਨਾ ਸੋਚਿਆ। ਮੰਮੀ ਤਾਂ ਚੱਲੀ ਹੀ ਸੀ, ਡੈਡੀ ਤਾਂ ਮੇਰੇ ਕੋਲ ਰਹਿੰਦੇ। ਮੰਮੀ ਤੋਂ ਬਿਨਾਂ ਵੀ ਤਾਂ ਡੈਡੀ ਦੇ ਘਰ ਆਪਣੀ ਜ਼ਿੰਦਗੀ ਪਹਿਲਾਂ ਦੀ ਤਰ੍ਹਾਂ ਉਸੇ ਤਰ੍ਹਾਂ ਦੀ ਜਿਉਂ ਲੈਂਦੀ। ਕਾਸ਼ ਦੋਨਾਂ ਵਿੱਚੋਂ ਇੱਕ ਜਣਾ ਬਚ ਜਾਂਦਾ। ਪਰ ਮੰਮੀ ਇਕੱਲੀ ਦੇ ਬਚਣ ਦਾ ਕੋਈ ਫਾਇਦਾ ਨਹੀਂ ਸੀ ਹੋਣਾ। ਮੰਮੀ ਨੂੰ ਵੀ ਇਕੱਲੀ ਨੂੰ ਕਿਹੜਾ ਰਹਿਣ ਦੇਣਾ ਸੀ ਮੇਰੇ ਨਾਨਕਿਆਂ ਨੇ। ਬਸ ਸੋਚਾਂ ਹੀ ਸੋਚਾਂ, ਕਰਨ ਨੂੰ ਕੁਝ ਵੀ ਨਾ। ਕਰਨ ਨੂੰ ਤਾਂ ਮੈਂ ਵੀ ਮੰਮੀ ਦੀ ਤਰ੍ਹਾਂ ਬਹੁਤ ਕੁਝ ਕਰ ਸਕਦੀ ਸਾਂ, ਪਰ ਮੰਮੀ ਖਾਤਰ ਹੀ ਚੁੱਪ ਸਾਂ। ਨਾਨਕੇ ਜਿਨ੍ਹਾਂ ਇੰਨੀ ਬਿਪਤਾ ਪਈ ਤੋਂ ਸਭ ਕੁਝ ਭੁਲਾ ਮਨੋਂ ਪਾ ਲਿਆ। ਇਹ ਨਾ ਸਮਝਣ ਜਿਹੋ ਜਿਹੀ ਮਾਂ ਉਹੋ ਜਿਹੀ ਧੀ। ਕਿਸੇ ਪਾਸੇ ਪੇਸ਼ ਨਾ ਜਾਂਦੀ ਵੇਖ ਆਖਰ ਹੌਲੀ ਹੌਲੀ ਸਰਦਾਰੀ ਤੌਰ ਤਰੀਕੇ ਸਿੱਖਣੇ ਸ਼ੁਰੂ ਕਰ ਦਿੱਤੇ ਤੇ ਹੌਲੀ ਹੌਲੀ ਸਰਦਾਰੀ ਰੰਗ ਵਿੱਚ ਪੂਰੀ ਤਰ੍ਹਾਂ ਰੰਗਦੀ ਗਈ। ਸਰਦਾਰੀ ਤੌਰ ਤਰੀਕੇ ਵਾਲੀ ਲੜਕੀ ਦਾ ਸਰਦਾਰ ਘਰ 'ਚ ਹੀ ਰਿਸ਼ਤਾ ਤੈਅ ਹੋ ਗਿਆ। ਮਾਮਾ ਇੰਨਾ ਖੁਸ਼ ਜਿਵੇਂ ਗੰਗਾ ਨਹਾਤਾ ਹੋਵੇ। ਭੈਣ ਦੇ ਵਿਆਹ ਦੀਆਂ ਰੀਝਾਂ ਆਪਣੀ ਧੀ ਨਾ ਹੋਣ ਕਾਰਨ ਅਧੂਰੀਆਂ ਰਹਿ ਗਈਆਂ ਰੀਝਾਂ ਸਭ ਮੇਰੇ ਵਿਆਹ 'ਚ ਪੂਰੀਆਂ ਕਰ ਸਰਦਾਰਾਂ ਦਾ ਘਰ ਭਰ ਛੱਡਿਆ। ਜਿਹੋ ਜਿਹੀ ਜ਼ਿੰਦਗੀ ਮਾਮੇ ਦੇ ਘਰ ਛੱਡ ਕੇ ਆਈ ਸਾਂ, ਅੱਗੋਂ ਵੀ ਉਸੇ ਤਰ੍ਹਾਂ ਦੀ ਜ਼ਿੰਦਗੀ 'ਚ ਚਲੀ ਗਈ। ਇੱਕ ਘਰ ਦੀ ਕੈਦ 'ਚੋਂ ਨਿਕਲ ਦੂਸਰੇ ਘਰ ਦੀ ਕੈਦ ਵਿੱਚ ਆ ਗਈ। ਬਸ ਜੇਲ੍ਹ ਹੀ ਬਦਲੀ ਸੀ, ਸਜ਼ਾ ਤਾਂ ਉਵੇਂ ਹੀ ਸੀ। ਵਧੀਆ ਕਿਲੇ ਨੁਮਾ ਘਰ, ਵਧੀਆ ਕੱਪੜੇ, ਮਹਿੰਗੇ ਗਹਿਣੇ ਪਾ ਸਾਰਾ ਦਿਨ ਨੌਕਰਾਂ ਤੇ ਹੁਕਮ ਚਲਾਈ ਚੱਲੋ।
ਤੇ ਪਤੀ ਨੂੰ ਖੁਸ਼ ਰੱਖੋ। ਹੁਣ ਤਾਂ ਮੈਂ ਵੀ ਆਪਣੇ ਆਪ ਨੂੰ ਅਸਲੀ ਸਰਦਾਰਾਂ ਦੀ ਧੀ ਹੀ ਸਮਝਣ ਲੱਗ ਪਈ ਸਾਂ। ਦੋ ਬੱਚੇ ਹੋ ਗਏ, ਦੋਨੋਂ ਮੁੰਡੇ ਵੱਡੇ ਹੁੰਦੇ ਗਏ ਤੇ ਪੂਰੇ ਸਰਦਾਰਾਂ ਦੇ ਪੁੱਤ ਬਣ ਗਏ, ਆਪਣੀ ਮਰਜ਼ੀ ਦੇ ਮਾਲਕ। ਪੜ੍ਹਨ ਲਿਖਣ ਦਾ ਸ਼ੌਕ ਕੋਈ ਨਾ, ਬਸ ਵਧੀਆ ਕੱਪੜੇ ਪਾ, ਲੰਡੀਆਂ ਜੀਪਾਂ ਤੇ ਸ਼ਹਿਰ ਗੇੜੀਆਂ ਮਾਰ ਲੀਆਂ ਜਾਂ ਖਾਊ ਯਾਰਾਂ ਨਾਲ ਖੇਤਾਂ 'ਚ ਤਿੱਤਰ ਬਟੇਰ ਮਾਰ ਲਏ। ਸਰਪੰਚੀ ਦੇ ਇਲੈਕਸ਼ਨ ਆ ਜਾਂਦੇ, ਪਿਓ ਪੁੱਤਾਂ ਨੂੰ ਜਾਣੋ ਚਾਅ ਚੜ੍ਹ ਜਾਂਦਾ। ਮਹੀਨਾ ਮਹੀਨਾ ਘਰ ਵਿੱਚ ਵਿਆਹ ਰਚਿਆ ਰਹਿੰਦਾ। ਚਾਲੀ ਚਾਲੀ ਪੰਜਾਹ ਪੰਜਾਹ ਬੰਦਿਆਂ ਦੀ ਰੋਟੀ ਘਰੇ ਪੱਕਦੀ। ਚਾਹ ਦਾ ਲੰਗਰ ਤਾਂ ਚੌਵੀ ਘੰਟੇ ਅਤੁੱਟ ਚੱਲਦਾ ਰਹਿੰਦਾ। ਸ਼ਰਾਬਾਂ ਦੇ ਦੌਰ ਚੱਲਦੇ, ਲੋਕ ਮਹੀਨਾ ਭਰ ਇਹਨਾਂ ਨੂੰ ਰੱਜ ਕੇ ਲੁੱਟਦੇ ਤੇ ਇਹ ਪਤਾ ਹੋਣ ਦੇ ਬਾਵਜੂਦ ਲੁਟੀਂਦੇ ਰਹਿੰਦੇ। ਬਸ ਸਰਪੰਚੀ ਘਰੇ ਰਹਿਣੀ ਚਾਹੀਦੀ ਹੈ, ਭਾਵੇਂ ਥੱਪੜ ਵਿਕ ਜਾਣ, ਭਾਵੇਂ ਕਿਸੇ ਦੇ ਪੈਰੀਂ ਹੱਥ ਲਾਉਣੇ ਪੈਣ। ਮੈਨੂੰ ਇਹ ਗੱਲਾਂ ਬੜੀਆਂ ਅਜੀਬ ਲੱਗਦੀਆਂ। ਘਰ ਦੀ ਸ਼ਾਂਤੀ ਭੰਗ ਹੁੰਦੀ ਲੱਗਦੀ। ਘਰ ਦਾ ਕੋਈ ਕੋਨਾ ਅਜਿਹਾ ਨਾ ਲੱਭਦਾ ਜਿੱਥੇ ਸ਼ਾਂਤੀ ਨਾਲ ਬੈਠ ਆਪਣੀ ਪੜਚੋਲ ਕਰ ਸਕਾਂ, ਆਪਣੇ ਆਪ ਨਾਲ ਗੱਲਾਂ ਕਰ ਸਕਾਂ, ਆਪਣੇ ਨਾਲ ਸੰਵਾਦ ਰਚਾ ਸਕਾਂ। ਪਰ ਇਹਨਾਂ ਨੂੰ ਇਹ ਦਿਨ ਧੀਆਂ ਵਾਂਗ ਲੱਗਦੇ, ਆਪੋ ਆਪਣੀ ਸੋਚ ਹੁੰਦੀ ਹੈ। ਜਿਸ ਦਿਨ ਵੋਟਾਂ ਦੇ ਨਤੀਜੇ ਆਉਂਦੇ, ਮਾਹੌਲ ਵੇਖਣ ਵਾਲਾ ਹੁੰਦਾ। ਘਰ 'ਚ ਚਾਰ ਚਾਰ ਬੋਰੀਆਂ ਤਾਂ ਸਲਾਦ ਦੀਆਂ ਹੀ ਕੱਟੀ ਦੀਆਂ, ਟੱਬ ਭਰ ਭਰ ਠੰਡਿਆਂ ਦੇ ਵਰਤਾਏ ਜਾਂਦੇ, ਇੱਕ ਹੀ ਗਲਾਸ ਨਾਲ ਸ਼ਰਾਬ ਲਾਈਨ ਵਾਰ ਸਭ ਨੂੰ ਵਰਤਾਈ ਜਾਂਦੀ। ਕੋਈ ਝੂਠ ਸੁੱਚਮ ਦਾ ਪਰਹੇਜ਼ ਨਾ। ਲੋਕਾਂ ਨੂੰ ਬੱਕਰੇ ਬੁਲਾਉਂਦਿਆਂ, ਗਲੀ ਵਿੱਚ ਲਿਟਦਿਆਂ ਨੂੰ ਘਰ ਦੇ ਸਿਆਣ ਕੇ ਚੁੱਕ ਕੇ ਲਿਜਾਂਦੇ ਜਾਂ ਟਰਾਲੀਆਂ ਤੇ ਲੱਦ ਲੱਦ ਕੇ ਘਰੇ ਛੱਡ ਕੇ ਆਉਂਦੇ। ਪਹਿਲਾਂ ਪਹਿਲ ਤਾਂ ਮੈਨੂੰ ਇਹ ਸਾਰਾ ਕੁਝ ਬੜਾ ਅਜੀਬ ਜਿਹਾ ਲੱਗਦਾ, ਕਚਿਆਨ ਜਿਹੀ ਆਉਂਦੀ। ਹੁਣ ਤਾਂ ਮੈਂ ਵੀ ਇਸ ਸਭ ਕਾਸੇ ਦੀ ਆਦੀ ਹੋ ਗਈ ਹਾਂ। ਉਹ ਲੜਕੀ ਜੋ ਸਾਰਾ ਸਾਰਾ ਦਿਨ ਚਿੜੀਆਂ ਵਾਂਗ ਫੁਦਕਦੀ ਰਹਿੰਦੀ ਸੀ, ਮੱਕੀ ਦੇ ਦਾਣਿਆਂ ਵਾਂਗ ਖਿੜਖਿੜ ਕਰਦੀ ਰਹਿੰਦੀ ਸੀ, ਕਿਸੇ ਵਕਤ ਨਿਚਲੀ ਨਹੀਂ ਸੀ ਬੈਠਦੀ, ਭਾਸ਼ਣ ਦਿੰਦੀ, ਖੇਡਾਂ 'ਚ ਤਮਗੇ ਜਿੱਤਦੀ, ਗਿੱਧਿਆਂ ਦੀ ਰਾਣੀ, ਸਟੇਜਾਂ ਦਾ ਸ਼ਿੰਗਾਰ ਬਣਦੀ, ਕਿਤੇ ਬਹੁਤ ਹੀ ਪਿੱਛੇ ਰਹਿ ਗਈ ਸੀ। ਪਿੱਛੇ ਕੀ ਰਹਿ ਗਈ, ਲੱਗਦਾ ਸੀ ਉਸਨੇ ਤਾਂ ਕਿਤੇ ਜਨਮ ਹੀ ਨਹੀਂ ਲਿਆ। ਪਤਾ ਨਹੀਂ ਕਿਵੇਂ ਅੱਜ ਬੜੀਆਂ ਮੁੱਦਤਾਂ ਬਾਅਦ ਭੁੱਲੀ ਭੁਲਾਈ ਉਹ ਕੁੜੀ ਦੀ ਯਾਦ ਆ ਗਈ, ਵਰਨਾ ਹੁਣ ਤਾਂ ਮੈਂ ਵੀ ਉਸ ਨੂੰ ਮਨੋਂ ਹੀ ਵਿਸਾਰੀ ਬੈਠੀ ਹਾਂ। ਯਾਦ ਰੱਖਣ ਦਾ ਫਾਇਦਾ ਵੀ ਤਾਂ ਕੋਈ ਨਹੀਂ, ਯਾਦਾਂ ਨੇ ਕਿਹੜਾ ਕੁਝ ਬਦਲ ਦੇਣਾ ਹੈ, ਉਲਟਾ ਜ਼ਖਮ ਹੀ ਉਚੇੜਨੇ ਹਨ। ਹੁਣ ਤਾਂ ਜੋ ਮੇਰੇ ਪਾਸ ਹੈ ਉਸ ਵਿੱਚ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੀ ਹਾਂ। ਬਥੇਰਾ ਮਨ ਨੂੰ ਸਮਝਾਈਦਾ ਹੈ ਬਈ ਇਹ ਜ਼ਿੰਦਗੀ ਕਿਹੜਾ ਮਾੜੀ ਹੈ, ਪਰ ਮਨ ਹੈ ਨਾ ਮਨ, ਆਪਣੀ ਮਰਜ਼ੀ ਦਾ ਮਾਲਕ ਚੰਚਲ। ਬਸ ਦਿਮਾਗ 'ਚ ਕਿਤੇ ਨਾ ਕਿਤੇ ਆ ਹੀ ਜਾਂਦਾ ਕਿ ਜੇ ਮੰਮੀ ਡੈਡੀ ਹੁੰਦੇ ਤਾਂ ਜ਼ਿੰਦਗੀ ਕਿੰਨੀ ਸੋਹਣੀ ਹੋਣੀ ਸੀ। ਜ਼ਿੰਦਗੀ ਇਹ ਵੀ ਮਾੜੀ ਨਹੀਂ, ਪਰ ਜੇ ਮੈਂ ਜਨਮ ਹੀ ਅਜਿਹੇ ਸਰਦਾਰੀ ਘਰ ਵਿੱਚ ਲਿਆ ਹੁੰਦਾ ਤਾਂ ਮੈਂ ਇਸ ਸਭ ਕਾਸੇ ਦੀ ਆਦੀ ਹੋਣਾ ਸੀ। ਪਰ ਮੈਨੂੰ ਆਪਣੀ ਮਰਜ਼ੀ ਦੀ ਮਾਲਕ ਨੂੰ ਇੰਨੀ ਰੁਝੇਵੇਂ ਭਰੀ ਜ਼ਿੰਦਗੀ ਜੀ ਕੇ ਹੁਣ ਇਹ ਜ਼ਿੰਦਗੀ ਅਰਥਹੀਣ ਲੱਗਦੀ ਹੈ।
ਜਿਸ 'ਚ ਮੇਰਾ ਕੋਈ ਵਜੂਦ ਨਹੀਂ, ਮੇਰਾ ਕੋਈ ਮਹੱਤਵ ਨਹੀਂ, ਮੇਰੀ ਕੋਈ ਲੋੜ ਨਹੀਂ। ਮੈਂ ਬੇਵਸ ਮਹਿਸੂਸ ਕਰਦੀ ਹਾਂ ਜਦੋਂ ਮੈਨੂੰ ਲੱਗਦਾ ਆਪਣੇ ਸਕੂਲ ਦੀ ਸਭ ਤੋਂ ਜ਼ਹੀਨ ਲੜਕੀ ਆਪਣੇ ਸੰਸਕਾਰ ਤੱਕ ਆਪਣੇ ਬੱਚਿਆਂ ਨੂੰ ਨਾ ਦੇ ਸਕੀ। ਚਲੋ ਹੁਣ ਕੀ ਗਿਲਾ ਕਰਨਾ ਕਿਸੇ ਤੇ, ਬਹੁਤ ਲੰਘ ਗਈ, ਥੋੜ੍ਹੀ ਰਹਿ ਗਈ, ਇਹ ਵੀ ਲੰਘ ਹੀ ਜਾਵੇਗੀ ਇਸੇ ਤਰ੍ਹਾਂ। ਬਸ ਸੋਚੀਦਾ ਤਾਂ ਇਹ ਹੈ ਕਿਵੇਂ ਕਿਸੇ ਤੁਹਾਡੇ ਬਹੁਤ ਹੀ ਨਜ਼ਦੀਕੀ ਇਨਸਾਨ ਦੇ ਤੁਰ ਜਾਣ ਨਾਲ ਸਿੱਧੀ ਤੁਰੀ ਜਾਂਦੀ ਤੁਹਾਡੀ ਜ਼ਿੰਦਗੀ ਯੂ ਟਰਨ ਲੈ ਕੇ ਪਾਸਾ ਹੀ ਪਲਟ ਜਾਂਦੀ ਹੈ। ਧੰਨਵਾਦ।